ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਮਸ਼ੀਨ ਦੇ ਰਾਹੀਂ ਅੱਜ ਦੇ ਟਾਈਮ 'ਚ ਰਜ਼ਾਈ ਕਿਵੇਂ ਬਣਾਉਂਦੇ ਨੇ। ਸਭ ਤੋਂ ਪਹਿਲਾਂ ਕੱਪੜੇ ਦੀ ਕਟਿੰਗ ਕੀਤੀ ਜਾਂਦੀ ਏ, ਜਿਹੜੇ ਕੱਪੜੇ ਰਜ਼ਾਈ 'ਚ ਯੂਜ਼ ਹੋਣੇ ਨੇ। ਆਹ ਦੇਖੋ ਕਿੰਨਾ ਮੁਲਾਇਮ ਆ। ਆ ਭਾਜੀ ਹੁਣਾਂ ਨੇ ਇਸ ਦੀ ਕਟਿੰਗ ਕਰ ਦਿੱਤੀ। ਕਟਿੰਗ ਇੱਥੇ ਹੋਣ ਤੋਂ ਬਾਅਦ ਅੱਗੇ ਫਿਰ ਇੱਥੇ ਸਿਲਾਈ ਕੀਤੀ ਜਾਂਦੀ ਏ। ਤੁਸੀਂ ਦੇਖ ਸਕਦੇ ਹੋ ਕਿ ਭੈਣ ਜੀ ਹੁਣੀ ਸਿਲਾਈ ਕਰਦੇ ਪਏ ਨੇ। ਇਹ ਸਿਲਾਈ ਹੋਣ ਤੋਂ ਬਾਅਦ ਇਸ ਵਿੱਚ ਰੂੰ ਭਰਿਆ ਜਾਂਦਾ ਏ। ਰਜ਼ਾਈਆਂ 'ਚ ਰੂੰ ਭਰਨ ਤੋਂ ਬਾਅਦ ਫਿਰ ਇਸ ਨੂੰ ਉੱਪਰੋਂ ਵੀ ਸਿਲਾਈ ਕਰ ਦਿੱਤਾ ਜਾਂਦਾ ਏ। ਰੂੰ ਭਰਨ ਤੋਂ ਬਾਅਦ ਫਿਰ ਰਜ਼ਾਈਆਂ ਦੀ ਕੁੱਟਮਾਰ ਹੁੰਦੀ ਏ। ਜੀ ਹਾਂ, ਰਜ਼ਾਈਆਂ ਦੇ ਰੂੰ ਦੀ ਚੰਗੀ ਤਰ੍ਹਾਂ ਸੈਟਿੰਗ ਕੀਤੀ ਜਾਂਦੀ ਏ ਡੰਡਿਆਂ ਦੇ ਜ਼ਰੀਏ। ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਦੋ ਜਾਣੇ ਇੱਕ ਰਜ਼ਾਈ ਨੂੰ ਲੱਗੇ ਹੋਏ ਨੇ। ਇਹ ਸਭ ਕਰਨ ਤੋਂ ਬਾਅਦ ਫਿਰ ਰਜਾਈ ਨੂੰ ਮਸ਼ੀਨ ਵੱਲ ਲਿਜਾਇਆ ਜਾਂਦਾ ਹੈ। ਇੱਥੇ ਇਸ ਦੀ ਫਿਟਿੰਗ ਕੀਤੀ ਜਾਂਦੀ ਹੈ, ਕਿਉਂਕਿ ਇੱਥੇ ਇਸ ਦੀ ਸਿਲਾਈ ਹੋਵੇਗੀ। ਚਾਰੇ ਪਾਸੇ ਕਵਰ ਕਰਨ ਤੋਂ ਬਾਅਦ ਫਿਰ ਇਸ ਨੂੰ ਮਸ਼ੀਨ ਵੱਲ ਭੇਜਿਆ ਜਾਂਦਾ ਹੈ। ਆ ਦੇਖੋ, ਇਹ ਮਸ਼ੀਨ ਦੇ ਥੱਲੇ ਆ ਚੁੱਕੀ ਆ। ਹੁਣ ਫਿਰ ਇੱਥੇ ਇਸ ਦੀ ਸਿਲਾਈ ਹੋਵੇਗੀ ਤੇ ਸਿਲਾਈ ਵੀ ਤੁਸੀਂ ਇਸ ਨੂੰ ਅਲੱਗ-ਅਲੱਗ ਤਰ੍ਹਾਂ ਮਸ਼ੀਨ 'ਚ ਕਰ ਸਕਦੇ ਹੋ ਕਿ ਤੁਸੀਂ ਕਿਹੜੀ ਡਿਜ਼ਾਈਨਿੰਗ ਕਰਨੀ ਹੈ।
जो पीस है ना, इस हिसाब से पीस आएगा। सीट वाला आएगा, वो अलग है, ये अलग है। इसका मतलब डिजाइन कोई भी डाल सकते हो, 300-400 है अपने पास, कोई भी डाल सकते हो।
सीट वाला कौन सा मतलब?
सीट वाला वो पड़ा हमारे।
अच्छा।
हाँ, वो उसका अलग इसका अलग है।
ठीक है। ਅੱਛਾ, ਇਹ ਡਿਜ਼ਾਈਨ ਹੋ ਗਿਆ ਨਾ। ਬਾਹਰ ਰਜਾਈ ਇੱਥੇ ਹੁੰਦੀ, ਹੋਰ ਕੁਝ ਬਾਕੀ ਵੀ ਹੁੰਦਾ, ਹੋਰ ਕੁਝ ਵੀ यहाँ पर?
जो मर्जी बनवाओ, गद्दे, रजाई सब।
ਸਾਰਾ ਕੁਝ ਹੈ।
ਲਓ ਜੀ, ਫਿਰ ਅੱਜ ਦੇ ਟਾਈਮ 'ਚ ਇਸ ਤਰ੍ਹਾਂ ਮਸ਼ੀਨ ਦੇ ਰਾਹੀਂ ਬਣਾਈ ਜਾਂਦੀ ਹੈ ਰਜ਼ਾਈ। ਪਹਿਲਾਂ ਤਾਂ ਔਰਤਾਂ ਘਰੇ ਹੀ ਕਰਦੀਆਂ ਸਨ ਹੱਥਾਂ ਨਾਲ। ਆਹ ਹੁਣ ਦੇਖ ਲਓ ਵੀ ਕਿਵੇਂ ਇਹ ਮਸ਼ੀਨ ਚੱਲਦੀ ਪਈ ਏ। ਇਸ ਨੂੰ ਪਤਾ ਵੀ ਮੈਂ ਕਿੱਧਰ ਨੂੰ ਜਾਣਾ, ਇਸ ਦੀ ਕਮਾਂਡ ਪਹਿਲਾਂ ਹੀ ਸੈੱਟ ਹੋਈ ਏ। ਇਹਦੇ ਵਿੱਚ ਜੋ ਵੀ ਕੋਡ ਲੱਗੇ ਹੋਏ ਨੇ, ਉਸ ਅਕੋਰਡਿੰਗ ਹੀ ਇਹ ਸਿਲਾਈ ਕਰਦੀ ਪਈ ਏ। ਬਹੁਤ ਹੀ ਘੈਂਟ ਸਿਲਾਈ ਕਰਦੀ ਪਈ ਏ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਸੇਮ ਇਵੇਂ ਦੀਆਂ ਹੀ ਲਾਈਨਸ ਬਣੀਆਂ ਹੋਈਆਂ ਨੇ। ਸੋ ਉਵੇਂ ਹੀ ਮਸ਼ੀਨ ਨੇ ਇਸ ਰਜ਼ਾਈ ਤੇ ਸਿਲਾਈ ਕਰ ਦਿੱਤੀ ਹੈ। ਸੋ VIDEO ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇ ਇਦਾਂ ਦੀਆਂ ਹੋਰ ਵੀ VIDEO ਦੇਖਣਾ ਚਾਹੁੰਦੇ ਹੋ ਤਾਂ ਪੇਜ ਨੂੰ ਫੋਲੋ ਜਰੂਰ ਕਰ ਦਿਓ, ਤਾਂ VIDEO ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ VIDEO ਨਾਲ। ਸਤਿ ਸ਼੍ਰੀ ਅਕਾਲ ਜੀ।